ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਐਜੂਕੇਸ਼ਨ ਦੇ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ, ਉਹਨਾਂ ਦੀ ਅਗਵਾਈ 'ਚ ਜਿਹੜੇ ਪੂਰੇ ਪੰਜਾਬ 'ਚ ਸਿੱਖਿਆ ਕ੍ਰਾਂਤੀ ਆ ਰਹੀ ਹੈ, ਉਹਦੇ ਸਬੰਧ 'ਚ ਅੱਜ ਉਦਘਾਟਨ ਜਿਹੜੇ ਆ ਹੋ ਰਹੇ ਨੇ। ਲਗਭਗ ਤਿੰਨਾਂ ਪਿੰਡਾਂ 'ਚ, ਸ਼ਹਿਜ਼ਾਦਾ ਕਲਾਂ, ਝੰਗੀ ਔਰ ਮਨਸੂਰ, ਉਦਘਾਟਨ ਜਿਹੜੇ ਆ ਹੋਣੇ ਆ। ਬਹੁਤ ਖੁਸ਼ੀ ਹੋਈ ਆ ਜਿਹੜਾ ਪਿਛਲੇ 2022 ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਾਅਦ ਜਿਹੜੀਆਂ ਉਹ ਪੈਸੇ ਲੋਕਾਂ ਨੂੰ ਮਿਲੇ ਨੇ, ਤਾਂ ਉਹਦੇ ਪੈਸਿਆਂ ਦੀ ਇੰਨੇ ਵਧੀਆ ਤਰੀਕੇ ਨਾਲ ਜਿਹੜਾ ਇਨਫਰਾਸਟ੍ਰਕਚਰ ਤਿਆਰ ਹੋ ਕੇ ਬੱਚਿਆਂ ਨੂੰ ਮਿਲਿਆ। ਬਹੁਤ ਵਧੀਆ ਖੁੱਲ੍ਹੇ ਕਮਰੇ, ਹਵਾਦਾਰ, ਹਰ ਚੀਜ਼ ਜਿਹੜੀ ਹੈ ਸਕੂਲ 'ਚ ਮਿਲ ਰਹੀ ਬੱਚਿਆਂ ਨੂੰ। ਔਰ ਬੱਚਿਆਂ 'ਚ ਬੜਾ ਵੱਡਾ ਉਤਸ਼ਾਹ, ਜਿਹੜਾ ਪ੍ਰਾਇਮਰੀ ਸਕੂਲਾਂ ਤੋਂ ਬੱਚਿਆਂ ਦਾ ਵਿਸ਼ਵਾਸ ਟੁੱਟ ਗਿਆ, ਮਾਪਿਆਂ ਦਾ ਵਿਸ਼ਵਾਸ ਟੁੱਟ ਗਿਆ ਸੀ। ਅੱਜ ਉਹ ਮਾਪੇ ਫਿਰ ਪ੍ਰਾਇਮਰੀ ਸਕੂਲਾਂ 'ਚ, ਮਿਡਲ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਦਾਖਲਾ ਦਵਾ ਰਹੇ ਨੇ।
ਰੰਧਾਵਾ ਸਾਹਿਬ, ਬਾਜਵਾ ਸਾਹਿਬ ਨੇ ਇੱਕ 50 ਬੰਬਾਂ ਦਾ ਇੱਕ ਬਿਆਨ ਦਿੱਤਾ, ਜਿੱਥੇ FIR ਵੀ ਲਾਂਚ ਹੋਈ ਹੈ। ਕੱਲ੍ਹ ਉਹਨਾਂ ਸੱਦਿਆ ਗਿਆ ਸੀ ਤੇ ਕੱਲ੍ਹ ਕਾਂਗਰਸੀਆਂ ਨੇ ਕਾਫੀ ਹੱਲਾ ਗੋਲਾ ਕੀਤਾ ਸੀ।
ਦੇਖੋ, ਸਿਵਾਏ ਹੱਲਾ ਗੁੱਲਾ ਕਰਨ ਦੇ ਕਾਂਗਰਸ ਕੋਲ ਕੋਈ ਕੰਮ ਨਹੀਂ। ਕੰਮ ਦੀ ਰਾਜਨੀਤੀ ਕਰੋ, ਐਸੀ ਰਾਜਨੀਤੀ ਜਿਹਦੇ ਨਾਲ ਫੁੱਟ ਪਾਊ ਤਾਕਤਾਂ ਨੂੰ ਉਤਸ਼ਾਹਤ ਮਿਲੇ, ਅਮਨ ਸ਼ਾਂਤੀ ਪੰਜਾਬ ਦੀ ਭੰਗ ਕਰਨ, ਇਹ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਦੇਣੀ। ਜੇ ਪ੍ਰਤਾਪ ਸਿੰਘ ਬਾਜਵਾ ਨੇ, ਉਹਨੂੰ ਇਹ ਪਤਾ ਕਿ 50 ਬੰਬ ਆਏ ਨੇ, 18 ਚੱਲ ਗਏ ਤਾਂ 32 ਚੱਲਣ ਵਾਲੇ ਨੇ, ਫਿਰ ਉਹਨੂੰ ਦੱਸਣਾ ਚਾਹੀਦਾ ਕਿ ਉਹਦੇ ਜਿਹੜੇ ਸੋਰਸ ਨੇ, ਉਹ ਸੋਰਸ ਜਿਹੜੇ ਉਹ ਦੱਸਦਾ ਕਿਉਂ ਨਹੀਂ ਕਿ ਬਾਕੀ ਜਿਹੜੇ 50 ਕਿੱਥੋਂ ਆਏ ਤੇ 32 ਕਿੱਥੇ ਪਏ ਨੇ ਜਿਹੜੇ ਚੱਲਣ ਵਾਲੇ। ਲੋਕਾਂ ਨੇ ਬਹੁਤ ਸੰਤਾਪ ਹੰਢਾਇਆ, ਪੰਜਾਬ ਦੇ ਲੋਕਾਂ ਨੇ। ਕਾਂਗਰਸ ਦੀਆਂ ਲੀਡਰਾਂ ਦੀਆਂ ਜਿਹੜੀਆਂ ਕਰਤੂਤਾਂ ਵੇਖ ਕੇ ਲੋਕਾਂ ਨੂੰ ਫਿਰ ਦੁਬਾਰਾ ਦਿਨ ਯਾਦ ਆ ਗਏ ਨੇ। ਰਾਜਨੀਤੀ ਕਰਨੀ ਆ ਤਾਂ ਕੰਮ ਦੀ ਰਾਜਨੀਤੀ ਕਰੋ। ਇਹ ਦੱਸੋ ਲੋਕਾਂ ਨੂੰ ਵੀ 17 ਤੋਂ ਲੈ ਕੇ 22 ਤੱਕ 5 ਸਾਲਾਂ 'ਚ ਅਸੀਂ ਆਹ ਪੰਜਾਬ ਲਈ ਕੰਮ ਕੀਤਾ ਹੈ। ਉਹਦੇ ਤੇ ਵੋਟਾਂ ਲੋਕਾਂ ਕੋਲ ਮੰਗੋ, ਉਹਦੇ ਤੇ ਲੋਕਾਂ 'ਚ ਆਓ। ਐਸਾ ਭੰਡੀ ਪ੍ਰਚਾਰ, ਐਸਾ ਲੋਕਾਂ 'ਚ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਰਾਜਨੀਤੀ ਕਰਨੀ, ਪੰਜਾਬ ਦੇ ਲੋਕੀ ਕਦੀ ਇਹਨਾਂ ਲੋਕਾਂ ਨੂੰ ਬਰਦਾਸ਼ਤ ਨਹੀਂ ਕਰਦੇ।
ਹੁਣ ਤੇ ਅਫਸਰਾਂ ਨੂੰ ਧਮਕਾਇਆ ਜਾ ਰਿਹਾ ਕਿ 1.5 ਸਾਲ ਰਹਿ ਗਿਆ ਤੁਹਾਡਾ।
ਕੋਈ ਅਫਸਰ ਨਹੀਂ ਧਮਕਾਏ ਜਾਣੇ। 1.5 ਸਾਲ ਲਿਖਿਆ ਕਿ ਇਹਨਾਂ ਦਾ 1.5 ਸਾਲ ਹੈ। ਜੋ ਤੁਸੀਂ 17 ਤੋਂ ਲੈ ਕੇ 22 ਤੱਕ ਕਰਤੂਤਾਂ ਕਰਕੇ ਗਏ ਜੇ, ਜਿਹੜੀਆਂ ਤੁਸੀਂ ਸਹੁੰਆਂ ਖਾਧੀਆਂ ਗੁਟਕਾ ਸਾਹਿਬ ਨੂੰ ਹੱਥ 'ਚ ਲੈ ਕੇ, ਉਹ ਲੋਕਾਂ ਨੂੰ ਭੁੱਲ ਗਿਆ? ਤੁਸੀਂ ਘਰ ਘਰ ਨੌਕਰੀ ਦੇਣ ਦੀ ਗੱਲ ਕਰਦੇ ਸੀਗੇ, ਮਿਲ ਗਈ ਲੋਕਾਂ ਨੂੰ ਨੌਕਰੀ? ਜਿਸ ਤਰੀਕੇ ਨਾਲ ਤੁਸੀਂ ਪੰਜਾਬ ਨੂੰ ਪਿਛਲੇ 5 ਸਾਲਾਂ 'ਚ ਲੁੱਟਿਆ, ਜਿਸ ਤਰੀਕੇ ਨਾਲ ਇਹਨਾਂ ਲੀਡਰਾਂ ਨੇ ਪਿਛਲੇ 5 ਸਾਲਾਂ 'ਚ ਆਪਣੀਆਂ ਜਾਇਦਾਦਾਂ ਬਣਾਈਆਂ ਨੇ, ਕਿਸੇ ਨੂੰ ਭੁਲੇਖਾ ਇਹਨਾਂ ਲੀਡਰਾਂ ਦਾ? ਹਰ ਇੱਕ ਨੂੰ ਜਾਣਦਾ ਹੈ। ਜੋ ਪ੍ਰਤਾਪ ਬਾਜਵੇ ਦੇ ਜਿਹੜੇ ਪਿਛਲੇ ਜਦੋਂ ਉਹਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਉਹਨੇ ਆਪਣੇ ਲਈ ਇੱਕ ਚਿੱਠੀ ਲਿਖੀ ਸੀਗੀ ਸੋਨੀਆ ਗਾਂਧੀ ਨੂੰ ਕਿ ਇਹਦੇ ਅੱਤਵਾਦੀਆਂ ਨਾਲ ਸੰਬੰਧ ਨੇ, ਔਰ ਵੱਡੀ ਵੱਡੀ ਜਿਹੜੀ ਉਹ ਆਪਣਾ ਅਖਬਾਰ ਆ, ਉਹਦੇ ਵਿੱਚ ਪੇਪਰ ਤੇ ਛਪਿਆ। ਯਾਰ, ਇਹਨਾਂ ਦੇ ਆਪਣੇ ਬੰਦੇ ਕਹਿੰਦੇ ਕਿ ਅੱਤਵਾਦੀਆਂ ਨਾਲ ਇਹਨਾਂ ਦੇ ਸੰਬੰਧ ਨੇ।
ਜੋ ਬਾਜਵਾ ਪਰਿਵਾਰ ਪਿੱਛੇ ਲੰਮੇ ਸਮੇਂ ਤੋਂ ਕਰਦਾ ਆਇਆ, ਉਹ ਕਿਸੇ ਨੂੰ ਭੁਲੇਖਾ ਹੈ? ਤੇ ਜਿਹੜਾ ਸਾਡੇ ਵਾਲਾ ਇੱਥੋਂ ਵਾਲਾ ਜੋ ਉਹ ਕਰਦਾ ਰਿਹਾ, ਉਹਦਾ ਭੁਲੇਖਾ ਹੈ? ਇਹਨਾਂ ਦੇ ਮੈਨੂੰ ਪੁੱਛਣ, ਮੈਂ ਦੱਸਾਂਗਾ ਇਹਨਾਂ ਦੇ ਕਿਹੜੇ ਅੱਤਵਾਦੀਆਂ ਨਾਲ ਸੰਬੰਧ ਰਹੇ ਨੇ। ਸੰਬੰਧ ਇਹਨਾਂ ਦੇ ਰਹੇ ਨੇ ਅੱਤਵਾਦੀਆਂ ਨਾਲ, ਪੁਰਾਣੇ ਸੰਬੰਧ ਨੇ ਇਹਨਾਂ ਦੇ। ਉਹੀ ਸੰਬੰਧ ਇਹਨਾਂ ਦੇ ਅੱਜ ਵੀ ਜਿਹੜੇ ਉਹਨਾਂ ਲੋਕਾਂ ਨਾਲ ਸੰਬੰਧ ਨੇ ਕਿਤੇ ਨਾ ਕਿਤੇ। ਇਸ ਕਰਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਰੜੇ ਹੱਥ ਇਹਨਾਂ ਨੂੰ ਪਾਉਣੇ ਚਾਹੀਦਾ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦੇਣਾ ਚਾਹੀਦਾ, ਜਿਹੜੇ ਇਹੋ ਜਿਹੇ ਪੰਜਾਬ ਦੀ ਫਿਰ ਦੁਬਾਰਾ ਅਮਨ ਸ਼ਾਂਤੀ ਨੂੰ ਲਾਂਬੂ ਲਾਉਣਾ ਚਾਹੁੰਦੇ ਨੇ।
ਰਾਜਾ ਵੜਿੰਗ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਸਾਨੂੰ ਜੇ ਥਾਣੇ ਦੇ ਕੰਧਾਂ ਵੀ ਟੱਪਣੀ ਤੇ ਕੰਧਾਂ ਵੀ ਟੱਪ ਜਾਵਾਂਗੇ।
ਉਹਨੂੰ ਕਹਾ ਕੰਧਾਂ ਟੱਪਣ ਦੇਣੀਆਂ ਨਹੀਂ ਤੁਹਾਨੂੰ ਕਿਸੇ ਨੇ। ਤੁਹਾਡੇ ਵਾਸਤੇ ਹਵਾਲਾਤਾਂ ਬਣੀਆਂ ਨੇ, ਤੁਹਾਨੂੰ ਹਵਾਲਾਤਾਂ ਚ ਦੇਵਾਂਗੇ, ਤੁਹਾਨੂੰ ਕੰਧਾਂ ਟਪਾਉਣ ਦੀ ਲੋੜ ਕੀ ਹੈ ਜਿਹੜੇ ਤੁਸੀਂ ਕੰਮ ਕਰਦੇ ਹੋ? ਇਹੋ ਜਿਹੀਆਂ ਗਿੱਦੜ ਭਭਕੀਆਂ ਜਿਹੜੀਆਂ ਰਾਜਾ ਵੜਿੰਗ ਮਾਰਦਾ ਨਾ, ਉਹਨੂੰ ਭੁਲੇਖਾ ਹੈ। ਇਹ ਕਰਕੇ ਪੰਜਾਬ ਦੇ ਲੋਕੀ ਉਹਦਾ ਭੁਲੇਖਾ ਜਿਹੜਾ ਪਿਛਲੀ ਵਾਰੀ ਵੀ ਦੂਰ ਕੀਤਾ ਔਰ 27 ਚ ਫੇਰ ਦੂਰ ਕਰਨਗੇ।